ਪਿਤਾ ਕਾਲੂ ਜੀ ਦੇ ਘਰ ਰੱਬੀ ਜੋਤ ਆਈ ਜੀ, ਚਾਰੇ ਪਾਸੇ ਜੱਗ ਵਿੱਚ ਹੋਈ ਰਸ਼ਨਾਈ ਜੀ। ਪਿਤਾ ਕਾਲੂ ਜੀ ਦੇ ਘਰ ਰੱਬੀ ਜੋਤ ਆਈ ਜੀ, ਚਾਰੇ ਪਾਸੇ ਜੱਗ ਵਿੱਚ ਹੋਈ ਰਸ਼ਨਾਈ ਜੀ। ਪਾਪੀਆਂ ਨੂੰ ਤਾਰਨ ਹੈ ਆਇਆ ਸੰਗ ਤੇ, ਪਾਪੀਆਂ ਨੂੰ ਤਾਰਨ ਹੈ ਆਇਆ ਸੰਗ ਤੇ, ਮਾਤਾ ਤ੍ਰਿਪਤਾ ਦੀ ਅੱਖੀਆਂ ਦਾ ਤਾਰਾ। ਰਲ ਮਿਲ ਖੁਸ਼ੀਆਂ ਮਨਾਓ ਸੰਗ ਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਰਲ ਮਿਲ ਖੁਸ਼ੀਆਂ ਮਨਾਓ ਸੰਗ ਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਛੋਟੀ ਉਮਰ ਵਿੱਚ ਪਾਂਡੇ ਨੂੰ ਪੜ੍ਹਾਇਆ ਸੀ, ਭੁੱਲੇ ਹੋਏ ਫਿਰਦਿਆਂ ਨੂੰ ਸਿੱਧੇ ਰਾਹੇ ਪਾਇਆ ਸੀ। ਛੋਟੀ ਉਮਰ ਵਿੱਚ ਪਾਂਡੇ ਨੂੰ ਪੜ੍ਹਾਇਆ ਸੀ, ਭੁੱਲੇ ਹੋਏ ਫਿਰਦਿਆਂ ਨੂੰ ਸਿੱਧੇ ਰਾਹੇ ਪਾਇਆ ਸੀ। ਮੋਦੀ ਖਾਨੇ ਵਿੱਚ ਤੇਰਾਂ ਤੇਰਾਂ ਤੋਲਿਆ, ਮੋਦੀ ਖਾਨੇ ਵਿੱਚ ਤੇਰਾਂ ਤੇਰਾਂ ਤੋਲਿਆ, ਆਇਆ ਦੁਖੀਆਂ ਦਾ ਬਣ ਕੇ ਸਹਾਰਾ। ਰਲ ਮਿਲ ਖੁਸ਼ੀਆਂ ਮਨਾਓ ਸੰਗ ਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਰਲ ਮਿਲ ਖੁਸ਼ੀਆਂ ਮਨਾਓ ਸੰਗ ਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਬਲੀ ਜੋ ਗੰਧਾਰੀ ਦਾ ਤੋੜਿਆ ਹੰਕਾਰ ਸੀ, ਪੰਜਾ ਲਾ ਕੇ ਦੇਖੋ ਕਿਵੇਂ ਰੋਕਿਆ ਪਹਾੜ ਸੀ। ਬਲੀ ਜੋ ਗੰਧਾਰੀ ਦਾ ਤੋੜਿਆ ਹੰਕਾਰ ਸੀ, ਪੰਜਾ ਲਾ ਕੇ ਦੇਖੋ ਕਿਵੇਂ ਰੋਕਿਆ ਪਹਾੜ ਸੀ। ਮਾਲਕ ਨੂੰ ਛੂਹ ਕੇ ਦੇਖੋ ਤਰ ਗਿਆ ਪਹਾੜ, ਤਾਈਓ ਪਾਉਂਦਾ ਦਰਸ਼ਨ ਜੱਗ ਸਾਰਾ। ਰਲ ਮਿਲ ਖੁਸ਼ੀਆਂ ਮਨਾਓ ਸੰਗ ਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਰਲ ਮਿਲ ਖੁਸ਼ੀਆਂ ਮਨਾਓ ਸੰਗ ਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਸਦਨਾ ਸੱਜਣ ਠੱਗ ਗਣਕਾਂ ਨੂੰ ਤਾਰਿਆ, ਕੌਡੇ ਜਿਹੇ ਰਾਖਸ਼ਾਂ ਨੂੰ ਦੇਖ ਹੈ ਸੁਧਾਰਿਆ। ਸਦਨਾ ਸੱਜਣ ਠੱਗ ਗਣਕਾਂ ਨੂੰ ਤਾਰਿਆ, ਕੌਡੇ ਜਿਹੇ ਰਾਖਸ਼ਾਂ ਨੂੰ ਦੇਖ ਹੈ ਸੁਧਾਰਿਆ।
ਚਾਰੇ ਪਾਸੇ ਜੈ ਜੈਕਾਰ ਬਾਬੇ ਨਾਨਕ ਦੀ, ਚਾਰੇ ਪਾਸੇ ਜੈ ਜੈਕਾਰ ਬਾਬੇ ਨਾਨਕ ਦੀ, ਨਾਲੇ ਬੋਲਦੇ ਨੇ ਸੱਚ ਦਾ ਜੈਕਾਰਾ। ਰਲ ਮਿਲ ਖੁਸ਼ੀਆਂ ਮਨਾਓ ਸੰਗਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਰਲ ਮਿਲ ਖੁਸ਼ੀਆਂ ਮਨਾਓ ਸੰਗਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਸਾਧੂਆਂ ਨੂੰ ਦੇਖੋ ਜਦੋਂ ਲੰਗਰ ਛਕਾਇਆ ਸੀ, ਵੀਹ ਰੁਪਈਆਂ ਵਿੱਚ ਸੌਦਾ ਸੱਚ ਦਾ ਚਲਾਇਆ ਸੀ। ਸਾਧੂਆਂ ਨੂੰ ਦੇਖੋ ਜਦੋਂ ਲੰਗਰ ਛਕਾਇਆ ਸੀ, ਵੀਹ ਰੁਪਈਆਂ ਵਿੱਚ ਸੌਦਾ ਸੱਚ ਦਾ ਚਲਾਇਆ ਸੀ। ਖੁਸ਼ੀਆਂ ਦੇ ਵਿੱਚ ਜੋਧੇ ਫੁੱਲਿਆ ਨਹੀਂ ਸਮਾਉਂਦਾ, ਖੁਸ਼ੀਆਂ ਦੇ ਵਿੱਚ ਜੋਧੇ ਫੁੱਲਿਆ ਨਹੀਂ ਸਮਾਉਂਦਾ, ਪਿੰਡ ਜੋ ਗੁਰਥੜੀ ਸਾਰਾ। ਰਲ ਮਿਲ ਖੁਸ਼ੀਆਂ ਮਨਾਓ ਸੰਗਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਰਲ ਮਿਲ ਖੁਸ਼ੀਆਂ ਮਨਾਓ ਸੰਗਤੇ, ਆਇਆ ਗੁਰੂ ਜੀ ਦਾ ਜਨਮ ਦਿਹਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।